ਕਿਸਾਨੀ ਅੰਦੋਲਨ ਦੌਰਾਨ ਵੀ ਜਦੋਂ ਉਸ ਤੋਂ ਬਾਅਦ ਪਹਿਲਵਾਨਾਂ ਦਾ ਧਰਨਾ ਲੱਗਾ ਸੀਗਾ, ਉਹਨਾਂ ਨੇ ਪਹਿਲਵਾਨਾਂ ਦੀ ਜਿਹੜੀ ਆਵਾਜ਼ ਬੁਲੰਦ ਕੀਤੀ ਸੀਗੀ ਔਰ ਰੋਡਸ ਦੇ ਉੱਤੇ ਬੈਠ ਕੇ ਔਰ ਪੁਲਿਸ ਦਾ ਅੱਤਿਆਚਾਰ ਸਹਿ ਕੇ ਪੋਲੀਟੀਕਲ ਸਿਸਟਮ ਦੇ ਖਿਲਾਫ ਇੱਕ ਆਵਾਜ਼ ਚੁੱਕੀ ਸੀਗੀ, ਇੱਕ ਇਨਸਾਫ ਦੀ ਆਵਾਜ਼ ਚੁੱਕੀ ਸੀਗੀ। ਸੋ ਬਹੁਤ ਘੱਟ ਕੁੜੀਆਂ ਹੁੰਦੀਆਂ ਨੇ ਜਿਹੜੀਆਂ ਕਿ ਸਮਾਜ ਦੇ ਵਿੱਚ ਸਮਾਜ ਵਾਸਤੇ ਵੀ ਲੜਦੀਆਂ ਨੇ, ਸਹੀ ਗਲਤ ਵਾਸਤੇ ਵੀ ਲੜਦੀਆਂ ਨੇ ਔਰ ਆਪਣੇ ਦੇਸ਼ ਦਾ ਨਾਮ ਵੀ ਰੋਸ਼ਨ ਕਰਦੀਆਂ ਨੇ ਵਰਲਡ ਪੱਧਰ ਦੇ ਉੱਤੇ। ਸੋ ਮੈਂ ਸਲੂਟ ਕਰਦੀ ਹਾਂ ਉਹਨਾਂ ਨੂੰ ਔਰ ਮੇਰਾ ਦਿਲੋਂ ਮੇਰੀ ਰਿਸਪੈਕਟ ਹੈ ਮੇਰੀ ਭੈਣ ਵਾਸਤੇ। ਕਦੀ ਵੀ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਹੌਸਲਾ ਨਹੀਂ ਹਾਰਨਾ ਚਾਹੀਦਾ। ਜਦੋਂ ਅਸੀਂ ਇੰਨੀਆਂ ਮਜ਼ਬੂਤ ਆਪਣੀਆਂ ਭੈਣਾਂ ਨੂੰ ਦੇਖਦੇ ਹਾਂ ਵੀ ਕਿੰਨਾ ਕੁ ਸਟਰਗਲ ਕਰਨ ਦੇ ਬਾਅਦ ਕਿੱਥੋਂ ਉੱਠ ਕੇ ਕਿੱਥੇ ਜਾਣਾ, ਉਹ ਸਾਡੇ ਸਾਰਿਆਂ ਵਾਸਤੇ ਇੱਕ ਇਨਸਪੀਰੇਸ਼ਨ ਦਾ ਕੰਮ ਕਰਦੇ ਨੇ।